ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ weather updates today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੂਨ ਮਹੀਨੇ ਦੇ ਆਖਰੀ 10 ਦਿਨ ਤੇ, ਜੋ ਕਿ ਮੌਨਸੂਨ ਦੇ ਪੱਖ ਤੋਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਲਈ ਬਹੁਤ ਇੰਪੋਰਟੈਂਟ ਦਿਨ ਦਿਖਾਈ ਦੇ ਰਹੇ ਨੇ। ਇਹਨਾਂ ਦੇ ਵਿੱਚ ਮੌਸਮ ਦੀ ਕੀ ਹਲਚਲ ਹੈ, ਕਿਸ ਦਿਨ ਮੀਂਹ ਹੋਵੇਗਾ, ਕਿਸ ਦਿਨ ਬੱਦਲਵਾਈ ਹੋਵੇਗੀ, ਕਿਸ ਦਿਨ ਦੁਬਾਰਾ ਤੋਂ ਮੁੜ ਗਰਮੀ ਆਵੇਗੀ ਤੇ ਕਿਸ ਦਿਨ ਮੌਨਸੂਨ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ, ਪੂਰੀ ਜਾਣਕਾਰੀ ਦੇਵਾਂਗੇ। 21 ਤਰੀਕ ਤੋਂ ਲੈ ਕੇ 30 ਜੂਨ ਤੱਕ ਦੇ ਦਿਨ ਦੇ ਜਿਹੜੇ 10 ਦਿਨ ਬਣਦੇ ਨੇ, ਉਹਨਾਂ ਦੇ ਵਿੱਚ ਡੇ ਬਾਈ ਡੇ ਤੁਹਾਨੂੰ ਦੱਸਾਂਗੇ ਕਿਸ ਦਿਨ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਨਾਲ ਦੀ ਨਾਲ ਮੌਨਸੂਨ ਦੀ ਸਪੀਡ ਚੈੱਕ ਕਰਾਂਗੇ ਜੀ, ਕਿੱਥੇ ਮੌਨਸੂਨ ਪਹੁੰਚ ਚੁੱਕਿਆ ਹੈ, ਨਾਲੇ ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਜੀ। ਤੇ ਤਾਜ਼ਾ ਸੈਟਲਾਈਟ ਇਮੇਜ ਵੀ ਡਿਸਕਸ ਕਰਾਂਗੇ, ਅੱਜ ਕਿਸ ਕਿਸ ਜਗ੍ਹਾ ਤੇ ਮੀਂਹ ਹੁੰਦਾ ਦਿਖਾਈ ਦੇ ਰਿਹਾ। ਤੁਸੀਂ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੋ ਜੀ। ਫਿਲਹਾਲ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਹਰਿਆਣੇ ਦੇ ਨਾਲ ਅਤੇ ਯੂਪੀ ਅਤੇ ਕੁਝ ਹਿੱਸਾ ਰਾਜਸਥਾਨ ਦਾ ਬੱਦਲਬਾਈ ਪੂਰੇ ਤਰੀਕੇ ਨਾਲ ਬਣੀ ਹੋਈ ਹੈ, ਯਾਨੀ ਕਿ ਅੱਜ ਸਵੇਰ ਤੋਂ ਹੀ ਮੁੜ ਮੀਂਹ ਕਣੀ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਪਿਛਲੀ ਕੱਲ੍ਹ ਯਾਨੀ ਕਿ 20 ਅਤੇ ਨਾਲ 19 ਤਰੀਕ ਨੂੰ ਲਗਾਤਾਰ ਪੰਜਾਬ ਦੇ ਵਿੱਚ ਅਤੇ ਹਰਿਆਣਾ, ਰਾਜਸਥਾਨ, ਯੂਪੀ ਦੇ ਵਿੱਚ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਦੀਆਂ ਖਬਰਾਂ ਆਈਆਂ ਨੇ, ਜਿਸ ਦੇ ਕਾਰਨ ਟੈਂਪਰੇਚਰ ਦੇ ਵਿੱਚ ਕਮੀ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਟੈਂਪਰੇਚਰ ਜਿਹੜੇ 45 ਡਿਗਰੀ ਪੁੱਜ ਚੁੱਕੇ ਸੀ, ਉਹ ਹੁਣ ਮੁੜ ਕੇ 42 43 ਡਿਗਰੀ ਤੋਂ ਨੇੜੇ ਤੇੜੇ ਅਤੇ ਕਿਸੇ ਕਿਸੇ ਏਰੀਏ ਦੇ ਵਿੱਚ 40 ਡਿਗਰੀ ਪਹੁੰਚ ਚੁੱਕੇ ਨੇ। ਅੱਜ ਗੱਲ ਕਰੀਏ 21 ਜੂਨ ਦੀ, ਤਾਂ 21 ਜੂਨ ਨੂੰ ਪੰਜਾਬ ਅਤੇ ਹਰਿਆਣਾ, ਰਾਜਸਥਾਨ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਦੇ ਅਸਾਰ ਵੀ ਪੂਰਾ ਦਿਨ ਬਣੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰ ਲੈਂਦੇ ਹੁਣ ਆਉਂਦੇ ਦਿਨਾਂ ਦੇ ਅਲਰਟ ਦੀ। ਅਲਰਟ ਇੱਕ ਵਾਰੀ ਦੇਖ ਲੈਂਦੇ, ਨਾਲ ਦੀ ਤੁਹਾਨੂੰ ਡੇ ਬਾਈ ਡੇ ਮੌਸਮ ਦੀ ਜਾਣਕਾਰੀ ਦੇਵਾਂਗੇ ਜੀ। ਮੌਸਮ ਵਿਭਾਗ ਵੱਲੋਂ ਜਾਰੀ ਹੋਏ 20 ਤਰੀਕ ਦੇ ਅਲਰਟ ਦੇ ਮੁਤਾਬਿਕ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਆਉਂਦੇ 24 ਘੰਟੇ ਦੇ ਵਿੱਚ ਮੀਂਹ ਦੇ ਚਾਂਸ ਪੂਰੇ ਪੂਰੇ ਬਣੇ ਹੋਏ ਨੇ ਤੇ ਅੱਜ ਪੂਰੇ ਤਰੀਕੇ ਨਾਲ ਮੀਂਹ ਤੇ ਪੈਣ ਦੇ ਅਸਾਰ 20 ਤਰੀਕ ਤੋਂ ਬਾਅਦ 21 ਤਰੀਕ ਨੂੰ ਬਣੇ ਹੋਏ ਨੇ। ਟੈਂਪਰੇਚਰ ਜਿਹੜੇ 44 45 ਤੋਂ ਥੱਲੇ ਆ ਚੁੱਕੇ ਨੇ। ਗੱਲ ਕਰ ਲਈਏ ਜੀ ਆਪਾਂ ਆਉਂਦੇ 7 ਦਿਨਾਂ ਦੀ ਪੂਰਬਾਂ ਦੀ, 20 ਤਰੀਕ ਲੰਘ ਚੁੱਕੀ ਹੈ ਜੀ। 1 ਤਰੀਕ ਨੂੰ ਮੁੜ ਕੇ ਫਿਰ ਆਈਸੋਲੇਟਡ ਮੌਸਮ ਹੈ। 26 ਤਰੀਕ ਨੂੰ, ਸੌਰੀ, 22 ਤਰੀਕ ਨੂੰ ਮੌਸਮ ਹੌਲੀ ਹੌਲੀ ਸਾਫ਼ ਅਤੇ ਖੁਸ਼ਕ ਹੁੰਦਾ ਦਿਖਾਈ ਦੇ ਰਿਹਾ ਹੈ। ਮੁੜ ਤੋਂ 23 ਤਰੀਕ ਨੂੰ ਫਿਰ ਮੌਸਮ ਸਾਫ਼ ਅਤੇ ਖੁਸ਼ਕ ਬਣੇ ਰਹਿਣ ਦੀ ਉਮੀਦ ਹੈ। 24 ਤਰੀਕ ਨੂੰ ਪੰਜਾਬ ਦੇ ਮੌਸਮ ਡਰਾਈ ਹੈ ਅਤੇ ਹਰਿਆਣਾ ਦੇ ਵਿੱਚ ਆਈਸੋਲੇਟਡ ਮੌਸਮ ਦੱਸਿਆ ਗਿਆ ਤੇ 25 ਤਰੀਕ ਨੂੰ ਵੀ ਆਈਸੋਲੇਟਡ ਪੰਜਾਬ ਹਰਿਆਣਾ ਵਿੱਚ ਮੌਸਮ ਦੱਸਿਆ ਗਿਆ ਹੈ ਤੇ ਨਾਲ ਦੀ ਨਾਲ 26 ਤਰੀਕ ਨੂੰ ਮੌਸਮ ਆਈਸੋਲੇਟਡ ਤੇ ਸੈਟਰੇਟਡ ਹਰਿਆਣਾ ਵਿੱਚ ਦੱਸਿਆ ਗਿਆ ਹੈ। ਅਲਰਟ ਦੀ ਗੱਲ ਕਰੀਏ ਤਾਂ ਫਿਲਹਾਲ ਕੋਈ ਬਹੁਤ ਵੱਡਾ ਅਲਰਟ ਜਾਰੀ ਨਹੀਂ ਹੋਇਆ, ਕਿਉਂਕਿ ਫਿਲਹਾਲ ਜਿਹੜਾ ਮੌਸਮ ਦੇ ਵਿੱਚ ਚੇਂਜ ਦਿਖਾਈ ਦੇ ਰਿਹਾ ਹੈ, ਉਹ ਹੀ ਇਸ ਅਲਰਟ ਨਾ ਜਾਰੀ ਹੋਣ ਦਾ ਇੱਕ ਵੱਡਾ ਕਾਰਨ ਹੈ। ਕਿਉਂਕਿ ਤੁਸੀਂ ਦੇਖੋ, 21 ਤਰੀਕ ਨੂੰ ਅੱਜ ਮੀਂਹ ਹੋ ਰਿਹਾ ਹੈ ਜੀ, 22, 23, 24, 25, 26, ਇਹਨਾਂ ਦਿਨਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਬਹੁਤ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਖਾਸ ਕਰਕੇ 25 ਤੱਕ ਮੌਸਮ ਖੁਸ਼ਕ ਬਣਿਆ ਹੋਇਆ ਜੀ। 26 ਤਰੀਕ ਨੂੰ ਦੁਬਾਰਾ ਤੋਂ ਬੱਦਲਵਾਈ ਐਂਟਰ ਕਰਦੀ ਦਿਖਾਈ ਦੇ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। 27 ਤਰੀਕ ਨੂੰ ਹਲਕੀ ਫੁਲਕੀ ਕਿਣਮਣ ਕਣੀ ਦੀ ਉਮੀਦ ਹੈ ਜੀ। 28 ਅਤੇ 29, ਇਹਨਾਂ ਦਿਨਾਂ ਦੇ ਵਿੱਚ ਇੱਕ ਦੁਬਾਰਾ ਤੋਂ ਮੁੜ ਕੇ ਪ੍ਰੀ ਮੌਨਸੂਨ ਦੀ ਗਤੀਵਿਧੀਆਂ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਪ੍ਰੀ ਮੌਨਸੂਨ ਦਿਨ ਚੱਲ ਰਹੇ ਨੇ। ਤੇ ਬਾਕੀ ਗੱਲ ਕਰ ਲਈਏ ਮੌਨਸੂਨ ਕਦੋਂ ਐਂਟਰ ਕਰੇਗਾ, ਤੁਹਾਨੂੰ ਹੁਣ ਮੌਨਸੂਨ ਦੀ ਤਾਜ਼ਾ ਇਮੇਜ ਦਿਖਾ ਦਿੰਦਾ।
20 ਤਰੀਕ ਨੂੰ ਜਾਰੀ ਹੋਈ ਮੌਨਸੂਨ ਦੀ ਤਾਜ਼ਾ ਇਮੇਜ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ, ਮੌਨਸੂਨ ਹੁਣ ਹਲਕੀ ਫੁਲਕੀ ਜਿਹੜੀ ਗਤੀ ਉਸਨੇ ਮੱਧ ਪ੍ਰਦੇਸ਼ ਤੋਂ ਝਾਰਖੰਡ ਦੇ ਵਿੱਚ ਫੜੀ ਹੈ ਤੇ ਨਾਲ ਦੀ ਨਾਲ ਅਸਾਮ ਤੋਂ ਥੋੜ੍ਹਾ ਜਿਹਾ ਮੌਨਸੂਨ ਅੱਗੇ ਵਧਿਆ ਹੈ, ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਮੌਨਸੂਨ ਅਸਾਮ ਦੇ ਨੇੜੇ ਤੇੜੇ ਖੜਿਆ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਸ਼ੰਕਾ ਪੈਦਾ ਹੋ ਰਹੀ ਸੀ ਕਿ ਪੰਜਾਬ ਦੇ ਵਿੱਚ ਮੌਨਸੂਨ ਕਿਤੇ ਲੇਟ ਨਾ ਹੋ ਜਾਵੇ। ਪਰ ਹੁਣ ਲਗਾਤਾਰ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਮੌਨਸੂਨੀ ਗਤੀਵਿਧੀਆਂ 30 ਤਰੀਕ ਦੇ ਨੇੜੇ ਤੇੜੇ ਪੂਰੀ ਜ਼ੋਰਾਂ ਸ਼ੋਰਾਂ ਨਾਲ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ 29 ਅਤੇ 28 ਤਰੀਕ ਸ਼ਾਮ ਦੀ ਗੱਲ ਕਰੀਏ, 28 ਤਰੀਕ ਸ਼ਾਮ ਤੋਂ ਲੈ ਕੇ 29, 30, ਇਹਨਾਂ ਦਿਨਾਂ ਦੇ ਵਿੱਚ ਮੁੜ ਤੋਂ ਜ਼ੋਰਦਾਰ ਬਾਰਿਸ਼ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਅਤੇ ਦਿੱਲੀ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਜ਼ਿਆਦਾਤਰ ਹਿੱਸਾ ਪੰਜਾਬ ਦਾ ਕਵਰ ਮਾਲਵੇ ਦਾ ਹੁੰਦਾ ਦਿਖਾਈ ਦੇ ਰਿਹਾ ਹੈ, ਦੁਆਬੇ ਦਾ ਕਵਰ ਹੁੰਦਾ ਦਿਖਾਈ ਦੇ ਰਿਹਾ ਤੇ ਮਾਝੇ ਦਾ। ਮਾਲਵੇ ਵਿੱਚ ਐਡਾ ਕੋਈ ਬਹੁਤਾ ਅਸਰ ਨਹੀਂ ਆਪਾਂ ਕਹਿ ਸਕਦੇ, ਪਰ ਦੁਆਬੇ ਅਤੇ ਮਾਝੇ ਦੇ ਵਿੱਚ ਜ਼ਿਆਦਾ ਅਸਰ ਹੈ ਜੀ। ਦਿੱਲੀ ਦੇ ਵਿੱਚ ਅਸਰ ਜ਼ਿਆਦਾ, ਰਾਜਸਥਾਨ ਦਾ ਕੁਝ ਹਿੱਸਾ ਇਸ ਦੇ ਵਿੱਚ ਕਵਰ ਹੈ, ਹਰਿਆਣੇ ਦਾ ਹਿੱਸਾ ਜਿਹੜਾ ਕਿ ਦਿੱਲੀ, ਯੂਪੀ ਬੈਲਟ ਅਤੇ ਪੰਜਾਬ ਦੀ ਬੈਲਟ ਨੂੰ ਟੱਚ ਕਰਦਾ, ਉਹਦੇ ਵਿੱਚ ਬਹੁਤ ਵਧੀਆ ਮੀਂਹ ਆਖਰੀ 3 ਦਿਨਾਂ ਵਿੱਚ, ਯਾਨੀ ਕਿ 38, 28, 30, 29 ਅਤੇ 30, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਮੌਨਸੂਨ ਜਿਹੜਾ ਹੈ ਉਹ 29, 30 ਅਤੇ 1 ਜੁਲਾਈ ਦੇ ਵਿਚਕਾਰ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਇੱਕ ਚੰਗਾ ਸੰਕੇਤ ਹੈ ਕਿਸਾਨਾਂ ਦੇ ਪੱਖ ਤੋਂ ਵੀ। ਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਬਣੇ ਰਹੋ ਚੈਨਲ weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।